ਅਸੀਂ ਸਾਰੇ ਹੀ ਜਾਣਦੇ ਹਾਂ ਕਿ ਇਸ ਕੁਦਰਤੀ ਕਰੋਪੀ ਹੜ੍ਹਾਂ ਨੇ ਸਾਡੇ ਪੰਜਾਬ ਨੂੰ ਕਿੰਨਾ ਨੁਕਸਾਨ ਪਹੁੰਚਾਇਆ ਹੈ, ਪਰ ਪੰਜਾਬ ਸਦਾ ਤੋਂ ਹੀ ਇੱਕ ਸ਼ੇਰਦਿਲ ਸੂਬਾ ਰਿਹਾ ਹੈ। ਉੱਠਣਾ, ਡਿੱਗਣਾ ਤੇ ਫਿਰ ਉੱਠ ਕੇ ਚੱਲਣਾ ਕੋਈ ਸਾਡੇ ਪੰਜਾਬ ਸੂਬੇ ਤੋਂ ਸਿੱਖੇ। ਅੱਜ ਇਹੋ ਜਿਹੀ ਇੱਕ ਕਵਿਤਾ ਲੈ ਕੇ ਆਈ ਹਾਂ ਜੋ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ ਹੋਰ ਵੀ ਹੌਸਲਾ ਦੇਵੇਗੀ। ਹੜ੍ਹਾਂ ਦੇ ਪਾਣੀ ਨੂੰ। ਕੀ ਆਖਾਂ ਹੜ੍ਹ ਦਿਆ ਪਾਣੀਆ, ਤੇਰੇ ਦੀਦਿਆਂ ਵਿੱਚ ਨਾ ਡਰ। ਇੱਕ ਪਲ ਵਿੱਚ ਲੈ ਗਿਓ ਰੋੜ੍ਹ ਕੇ ਕਈ ਹੱਸਦੇ ਵੱਸਦੇ ਘਰ। ਸੀ ਖਿੜ-ਖਿੜ ਹੱਸਦੇ ਵੱਸਦੇ ਸਾਡੇ ਕਸਬੇ, ਸ਼ਹਿਰ, ਗਰਾਂ। ਇਹ ਚਿੱਤ ਸੀ ਦੋਜ਼ਖ ਹੋਵਣੀ ਸਾਡੀ ਜੰਨਤ ਵਰਗੀ ਥਾਂ। ਤੇ ਕੀ ਹਸ਼ਰ ਮਚਾਇਆ ਵੈਰੀਆ, ਅੱਜ ਕੰਨੀਂ ਪਏ ਨਾ ਵਾਜ। ਤੂੰ ਲਾਸ਼ਾਂ ਖਾਰੇ ਚਾੜ੍ਹੀਆਂ ਤੇ ਮਿੱਟੀ ਕੀਤੇ ਦਾਜ। ਅਸੀਂ ਡੌਰੂ ਭੌਰੂ ਹੋ ਗਏ, ਤੂੰ ਘੇਰਿਆ ਅਚਨਚੇਤ। ਅੱਜ ਮਿੱਟੀ ਮਿੱਟੀ ਹੋ ਗਏ ਸਾਡੇ ਸੋਨੇ ਰੰਗੇ ਖੇਤ। ਸਾਡਾ ਚੰਨ ਤੇ ਸੂਰਜ ਡੁੱਬਿਆ, ਸਾਡੇ ਸਿਰ ਤੇ ਨ੍ਹੇਰ ਅਜ਼ਾਬ। ਅੱਜ ਕੰਧਾਂ ਹੇਠਾਂ ਆ ਗਏ ਸਾਡੇ ਤਰਸੇਵੇਂ ਦੇ ਖ਼ਾਬ। ਅਸੀਂ ਤਾਬਰਾ ਕੀ ਭਾਲੀਏ, ਸਾਡੇ ਭੁੱਖੋਂ ਵਿਲਕਣ ਬਾਲ। ਤੈਨੂੰ ਰੱਬ ਵੀ ਪੁੱਛੇ ਵੈਰੀਆ, ਕੀ ਕੀਤੀ ਤੂੰ ਸਾਡੇ ਨਾਲ? ਅਸੀਂ ਉਂਝ ਤੇ ਹਿੰਮਤਾਂ ਵਾਲੜੇ, ਸਾਨੂੰ ਲੇਖਾਂ ਦਿੱਤੀ ਹਾਰ। ਸਾਡੇ ਸਿਰ ਤੋਂ ਅੰਬਰ ਤਿਲਕਿਆ, ਸਾਡੇ ਪੈਰਾਂ ਹੇਠਾਂ ਗਾਰ। ਹੱਥ ਪੈਰ ਬਥੇਰੇ ਮਾਰੀਏ, ਪਰ ਚੱਲੇ ਨਾ ਕੋਈ ਵਾਹ। ਅਸੀਂ ਲੇਖੋਂ ਹੱਥਲ ਹੋ ਗਏ, ਅਸੀਂ ਲੇਖੋਂ ਹੱਥਲ ਹੋ ਗਏ, ਸਾਡੇ ਹਾਕਮ ਬੇਪਰਵਾਹ। ਵੇ ਪਾਣੀਆ ਬੇਇਤਬਾਰਿਆ, ਤੈਨੂੰ ਇੰਨੀ ਵੀ ਨਾ ਸੁੱਝ। ਕਰਬਲ 'ਚ ਆਪ ਨਾ ਦਿਸਿਓਂ, ਅੱਜ ਦਿਸਣ ਦੇਵੇਂ ਕੁਝ। ਪਰ ਸਾਡੇ ਹੌਸਲਿਆਂ ਨੂੰ ਨਾ ਕੋਈ ਸਕਿਆ ਢਾਹ। ਇਹ ਪੰਜਾਬ ਦੇ ਗੱਭਰੂ ਰਹੇ ਸਦਾ ਹੀ ਬੇਪਰਵਾਹ। ਇਹ ਨੌਜਵਾਨ ਪੰਜਾਬ ਦੇ ਬਹਾਦਰ, ਯੋਧੇ ਤੇ ਜੋਸ਼ੀਲੇ, ਜਿਹੜੇ ਹਰ ਇੱਕ ਔਕੜ ਸਾਹਮਣੇ ਦਿੰਦੇ ਆਪਣੀਆਂ ਛਾਤੀਆਂ ਡਾਹ। ਇਹਨਾਂ ਟੈਂ ਨਾ ਮੰਨੀ ਕਿਸੇ ਦੀ, ਫਿਰ ਤੂੰ ਕਿਵੇਂ ਲਏਂਗਾ ਡਰਾ? ਇਹਨਾਂ ਟੈਂ ਨਾ ਮੰਨੀ ਕਿਸੇ ਦੀ, ਫਿਰ ਤੂੰ ਕਿਵੇਂ ਲਏਂਗਾ ਡਰਾ? ਕੋਈ ਖੜ੍ਹਾ ਹੋਵੇ ਜਾਂ ਨਾ, ਕੋਈ ਖੜ੍ਹਾ ਹੋਵੇ ਜਾਂ ਨਾ ਹੋਵੇ ਪੰਜਾਬ ਦੇ ਨਾਲ, ਕੋਈ ਖੜ੍ਹਾ ਹੋਵੇ ਜਾਂ ਨਾ ਹੋਵੇ ਪੰਜਾਬ ਦੇ ਨਾਲ, ਬਾਹਾਂ ਖਿਲਾਰ ਕੇ ਇਹਦੇ ਆਪਣੇ ਹੀ ਨਾਲ ਖੜ੍ਹੇ ਨੇ ਭਰਾ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਨਾ ਸਕਿਆ ਇਹਨੂੰ ਕੋਈ ਦਬਲ। ਸਿਕੰਦਰ ਵਰਗਿਆਂ ਨੂੰ ਵੀ ਪੰਜਾਬੀ ਯੋਧਿਆਂ ਦਿੱਤਾ ਸੀ ਭਜਾ। ਫਿਰ ਤੂੰ ਕਿਸ ਦੇ ਪਾਣੀ ਹਾਰੇ? ਕੀ ਤੈਨੂੰ ਲੱਗਦਾ ਤੂੰ ਸਾਨੂੰ ਮਾਰ ਮੁਕਾਏਂਗਾ? ਖੜ੍ਹਨਾ, ਡਿੱਗਣਾ ਤੇ ਫਿਰ ਖੜ੍ਹਨਾ ਹੀ ਹੈ ਜ਼ਿੰਦਗੀ। ਸਾਡੇ ਗੁਰੂਆਂ ਨੇ ਇਹੀ ਸਿਖਾਏ ਸਾਨੂੰ ਰਾਹ। ਤੂੰ ਭੁੱਲ ਗਿਆ ਇਹ ਗੁਰੂਆਂ ਦੀ ਧਰਤੀ ਏ, ਰਹਿੰਦੀ ਦੁਨੀਆ ਤੱਕ ਇਹਨੂੰ ਨਾ ਸਕੇਗਾ ਕੋਈ ਮਿਟਾ। ਇਹ ਤੂੰ ਭੁੱਲ ਗਿਆ ਇਹ ਗੁਰੂਆਂ ਦੀ ਧਰਤੀ ਏ, ਰਹਿੰਦੀ ਦੁਨੀਆ ਤੱਕ ਇਹਨੂੰ ਨਾ ਸਕੇਗਾ ਕੋਈ ਮਿਟਾ, ਇਹਨੂੰ ਨਾ ਸਕੇਗਾ ਕੋਈ ਮਿਟਾ, ਇਹਨੂੰ ਨਾ ਸਕੇਗਾ ਕੋਈ ਮਿਟਾ। ਮਹਿਮੂਦ ਗਜ਼ਨਵੀ ਵਰਗੇ ਧਾੜਵੀਆਂ ਨੇ ਵੀ ਨੌ ਨੌ ਹਮਲੇ ਕੀਤੇ ਪੰਜਾਬ ਤੇ, ਪਰ ਪੰਜਾਬੀ ਉਦੋਂ ਨਹੀਂ ਡਰੇ, ਤਾਂ ਕੀ ਇਹ ਹੜ੍ਹ ਪਾਣੀਆਂ ਦੇ ਸਾਨੂੰ ਡਰਾ ਲੈਣਗੇ? ਇਹ ਨਾ ਕਦੇ ਹੋਇਆ ਏ ਤੇ ਨਾ ਹੀ ਕਦੇ ਹੋ ਸਕਦਾ ਏ। ਡਟੇ ਰਹੋ ਪੰਜਾਬੀਓ, ਖੜ੍ਹੇ ਰਹੋ ਭਰਾਵਾਂ ਦੇ ਨਾਲ, ਭਰਾ ਬਣ ਕੇ, ਬਾਹਾਂ ਬਣ ਕੇ ਖੜ੍ਹੇ ਰਹੋ। ਇਹ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਦਬਲ ਨਹੀਂ ਸਕਦੀ।
ਕਈ ਕਹਾਵਤਾਂ ਦੇ ਮੂੰਹ ਮੋੜ ਤੇ। ਲੋਕ ਕਹਿੰਦੇ ਸੀ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਉਹ ਵੀ ਲਾਤੇ। ਜਾਤਾਂ ਪਾਤਾਂ ਦੇ ਨਾਂ ਤੇ ਲੜਾਉਣ ਵਾਲਿਆਂ ਦੇ ਮੂੰਹ ਤੇ ਚਪੜੇ ਵੀ ਲਾਤੇ। ਹੁਣ ਤਾਂ ਪਤਾ ਲੱਗ ਗਿਆ ਹੋਊ ਨਾ ਵੀ ਸੀਰੀ ਸਾਡੇ ਸੱਚੀ ਚਾਚੇ ਤਾਏ ਹੁੰਦੇ ਨੇ। ਤੇ ਜਿਹੜੇ ਜੱਟਾਂ ਦੇ ਵੱਡੇ ਟਰੈਕਟਰ ਬਿਨਾਂ ਮਤਲਬ ਤੋਂ ਹੀ ਕਈਆਂ ਨੂੰ ਚੁੱਭਦੇ ਰਹਿੰਦੇ ਸੀ, ਅੱਜ ਜਦੋਂ ਅੱਧੀ ਅੱਧੀ ਸ਼ੋਅ ਥਾਈਂ ਡੁੱਬੇ ਹੋਏ 855 ਸੋਨਾਲੀਕਾ ਆਉਂਦੇ ਨੇ ਰਿੰਗ ਤੇ, ਉਹ ਦੂਰੋਂ ਆਉਂਦੇ ਆਕਸੀਜਨ ਦੀ ਢੋਲੀ ਵਰਗੇ ਲੱਗਦੇ ਨੇ ਵੀ ਆਇਆ ਸੁੱਖ ਦਾ ਸਾਹ, ਕੁਛ ਨਾ ਕੁਛ ਲੈ ਕੇ ਆਏ ਹੋਣਗੇ ਗੁਰੂ ਦੇ ਜਾਏ। ਉਧਰ ਲਹਿੰਦੇ ਪੰਜਾਬੀਆਂ ਨੇ ਵੀ ਦਿਲ ਤੇ ਦਰਿਆਵਾਂ ਦੇ ਦਰਵਾਜ਼ੇ ਖੋਲ੍ਹ ਕੇ ਦੱਸਤਾ ਵੀ ਲਹਿੰਦੇ ਪਾਸੇ ਰਹਿੰਦੇ ਆ, ਪਰ ਹੈ ਚੜ੍ਹਦੀ ਕਲਾ 'ਚ ਹੀ ਆ। ਦਿਲ ਜਿੱਤ ਲਿਆ ਓ ਝੋਟਿਓ। ਇੱਕ ਗੋਰੀ ਡਾਕਟਰਨੀ ਕੋਲ ਗਿਆ ਸੀ ਅੱਜ, ਉਹਨੂੰ ਵੀਡੀਓ ਦਿਖਾ ਕੇ ਮੈਂ ਕਿਹਾ, ਮੇਰੇ ਪਿੰਡ ਫਲੱਡ ਆਏ ਹੋਏ ਨੇ, ਤੂੰ ਵੀ ਦੁਆਵਾਂ ਕਰੀਂ। ਜਦੋਂ ਵੀਡੀਓ ਚੱਲੀ, ਬਾਬੇ ਨੇ ਟਰਾਲੀ ਤੇ ਬੈਠਣ ਲੱਗੇ ਨੇ ਛੱਡਿਆ ਜੈਕਾਰਾ, ਬੋਲੇ ਸੋ ਨਿਹਾਲ ਕਹਿ ਕੇ। ਕਹਿੰਦੀ, "They are celebrating floods." ਮੈਂ ਕਿਹਾ, ਸੈਲੀਬ੍ਰੇਸ਼ਨਾਂ ਨਹੀਂ, ਇਹ ਚੜ੍ਹਦੀਆਂ ਕਲਾਂ ਨੇ। ਜਿੰਨਾ ਚਿਰ ਸਿੱਖ ਕੌਮ ਤੇ ਪੰਜਾਬੀ ਦੁਨੀਆ ਤੇ ਨੇ, ਇਹਨਾਂ ਨੇ ਇਤਿਹਾਸ ਬਣਾਉਂਦੇ ਰਹਿਣਾ ਬਸ। ਦੁਨੀਆ ਵਾਲਿਓ ਪੜ੍ਹਦੇ ਰਹੋ। ਭਲਾ ਸਰਬੱਤ ਦਾ ਮੰਗਣ ਵਾਲੀਆਂ ਕੌਮਾਂ ਨਿੱਤ ਨਹੀਂ ਜੰਮਦੀਆਂ। ਚੜ੍ਹਦੀ ਕਲਾ, ਪ੍ਰਮਾਤਮਾ ਜਲਦੀ ਹੱਸ।